ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪੰਜਾਬੀ ਮੁੰਡਾ ਹਰਜਿੰਦਰ ਸਿੰਘ ਡਰਾਈਵਰ ਐਕਸੀਡੈਂਟ ਕੀਤਾ ਜਿਹਨੇ ਆਪਣੇ ਟਰੱਕ ਦੇ ਨਾਲ ਅਮਰੀਕਾ ਦੇ ਵਿੱਚ, ਤੇ ਉਹਦੀ ਸਜ਼ਾ ਘੱਟ ਕਰਾਉਣ ਵਾਸਤੇ ਸਾਡੇ ਕੁਝ ਪੰਜਾਬੀ ਘੜੰਮ ਚੌਧਰੀਆਂ ਨੇ ਪੋਸਟਾਂ ਪਾਤੀਆਂ, ਇਹ ਸਭ ਨੂੰ ਪਤਾ ਹੈ। ਪੋਸਟਾਂ ਦੇ ਵਿੱਚ ਕੀ ਲਿਖਿਆ ਗਿਆ ਕਿ ਵੱਧ ਤੋਂ ਵੱਧ ਉਹਦੀ ਪਟੀਸ਼ਨ ਪਾਉਣ ਵਾਸਤੇ ਸਾਈਨ ਕੀਤੇ ਜਾਣ ਤਾਂ ਉਸ ਮੁੰਡੇ ਦੀ ਸਜ਼ਾ ਘੱਟ ਹੋ ਸਕਦੀ ਹੈ, ਉਹਨੂੰ ਬਰੀ ਵੀ ਕੀਤਾ ਜਾ ਸਕਦਾ। ਇਦਾਂ ਪੋਸਟਾਂ ਤੇ ਲਿਖ ਲਿਖ ਕੇ ਪਾ ਰਹੇ ਨੇ। ਤੇ ਹੁਣ ਜਿਹੜੇ ਅਮਰੀਕਨ ਲੋਕ ਨੇ, ਗੋਰੇ ਪੱਕੇ ਵਸਨੀਕ ਉੱਥੋਂ ਦੇ, ਉਹ ਵਿਰੋਧ ਕਰਨ ਲੱਗ ਗਏ। ਮੈਂ ਇੱਥੇ ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੀਆਂ ਇਹ ਪੋਸਟਾਂ ਪਾਈਆਂ ਨੇ ਨਾ ਕਿ ਪਟੀਸ਼ਨ ਪਾਉਣ ਵਾਸਤੇ ਤੁਸੀਂ ਸਾਈਨ ਕਰੋ ਵੱਧ ਤੋਂ ਵੱਧ, ਤਾਂ ਇਹ ਸਮਝਿਆ ਜਾਊਗਾ ਵੀ ਭਾਰਤ ਦੇ ਲੋਕਾਂ ਨੇ ਅਮਰੀਕਾ ਦੇ ਕਾਨੂੰਨ ਨੂੰ ਚੈਲੰਜ ਕੀਤਾ ਹੈ। ਹੁਣ ਜਿਹੜੇ ਅਮਰੀਕਨ ਲੋਕ ਨੇ, ਉਹ ਕਹਿੰਦੇ ਨੇ ਸਾਡੇ ਅਮਰੀਕਾ ਵਿੱਚ, ਸਾਡੇ ਦੇਸ਼ ਵਿੱਚ ਆ ਕੇ ਕੋਈ ਸਾਡੇ ਕਾਨੂੰਨ ਨੂੰ ਚੈਲੰਜ ਕਿੱਦਾਂ ਕਰ ਜਾਊ? ਇਹ ਸਭ ਨੂੰ ਪਤਾ ਹੈ। ਹੁਣ ਭਾਰਤ ਦਾ ਕਾਨੂੰਨ ਹੈ, ਭਾਰਤ ਦੇ ਕਾਨੂੰਨ ਮੁਤਾਬਕ ਕੋਈ ਬਾਹਰਲਾ ਬੰਦਾ ਕਿਸੇ ਫੋਰਨ ਕੰਟਰੀ ਦਾ ਸਾਡੇ ਕਾਨੂੰਨ ਨੂੰ ਚੈਲੰਜ ਕਿੱਦਾਂ ਕਰ ਸਕਦਾ? ਹੁਣ ਉਹਨਾਂ ਗੋਰਿਆਂ ਨੇ ਇੱਕ ਹਰਜਿੰਦਰ ਸਿੰਘ ਡਰਾਈਵਰ ਦੇ ਵਿਰੋਧ ਵਿੱਚ ਪਟੀਸ਼ਨ ਪਾਉਣੀ ਹੈ ਅਮਰੀਕਾ ਦੀ ਅਦਾਲਤ ਵਿੱਚ। ਉਸ ਪਟੀਸ਼ਨ ਪ੍ਰਤੀ ਸਾਈਨ ਕਰਾਉਣੇ ਆ। ਉਹ ਸਾਈਨ ਕਾਹਦੇ ਲਈ ਕਰਾਉਣੇ ਆ? ਵੀ ਇਹ ਮੁੰਡੇ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜੇ ਆਪਣੇ ਪੰਜਾਬੀ ਸੀ ਨਾ, ਮੈਂ ਬਹੁਤ ਵਾਰੀ ਕਿਹਾ ਵੀ ਅਸੀਂ ਅਕਲ ਤੋਂ ਕੰਮ ਲੈਂਦੇ ਨਹੀਂ। ਪਹਿਲੀ ਗੱਲ ਤਾਂ ਜਿਹੜੀ ਤਾਜ਼ਾ ਅਪਡੇਟ ਆਈ ਹੈ, ਉਹ ਮੁੰਡਾ ਭਗੌੜਾ ਹੋ ਗਿਆ ਸੀ ਉੱਥੋਂ, ਔਰ ਜਿਹੜਾ ਉਹਦਾ ਪੁਰਾਣਾ ਐਡਰੈਸ ਸੀ ਨਾ, ਜਿੱਥੋਂ ਜਦੋਂ ਗਿਆ ਉਦੋਂ ਰਹਿੰਦਾ ਸੀ ਜਿੱਥੇ, ਉਹ ਐਡਰੈਸ ਤੇ ਉਹ ਆਪਣੇ ਆਪ ਜਾ ਵੜਿਆ ਉੱਥੇ। ਅਕਲ ਤੋਂ ਕੰਮ ਨਹੀਂ ਲਿਆ, ਉੱਥੋਂ ਜਾ ਕੇ ਉਸ ਮੁੰਡੇ ਨੂੰ ਅਰੈਸਟ ਕੀਤਾ। ਜਾਣੀ ਕਿ ਭਗੌੜਾ ਹੋ ਕੇ ਆਪਣੇ ਪੁਰਾਣੇ ਐਡਰੈਸ ਤੇ ਪਹੁੰਚ ਗਿਆ ਸੀ ਤੇ ਪੁਲਿਸ ਨੇ ਪੁਰਾਣੇ ਐਡਰੈਸ ਤੇ ਜਾ ਕੇ ਉਹਨੂੰ ਗ੍ਰਿਫਤਾਰ ਕਰ ਲਿਆ। ਇਹ ਸੱਚਾਈ ਸਾਹਮਣੇ ਆਈ ਹੈ। ਤੇ ਉਸ ਮੁੰਡੇ ਨੇ ਜਿਹੜੀ ਗਲਤੀ ਕੀਤੀ ਹੈ, ਹੋ ਸਕਦਾ ਵੀ ਜੇ ਸਾਡੇ ਪੰਜਾਬੀ ਲੋਕ ਇਦਾਂ ਪਟੀਸ਼ਨਾਂ ਪਾਉਣ ਵਾਸਤੇ, ਸਾਈਨ ਕਰਨ ਵਾਸਤੇ ਆਡੀਓ ਵੀਡੀਓ ਪੋਸਟਾਂ ਨਾ ਪਾਉਂਦੇ, ਸ਼ਾਇਦ ਅਮਰੀਕਨ ਲੋਕ ਜਿਹੜੇ ਇੰਨਾ ਧਿਆਨ ਨਾ ਦਿੰਦੇ। ਜਦੋਂ ਤੁਸੀਂ ਚੈਲੰਜ ਕਰਤਾ ਵੀ ਇਹਦੀ ਸਜ਼ਾ ਘੱਟ ਹੋਵੇ, ਕੋਈ ਗਲਤੀ ਨਹੀਂ, ਅਣਗਹਿਲੀ ਹੁੰਦੀ ਹੈ ਇਹ, ਇਹ ਤਾਂ ਗਲਤੀਆਂ ਹੋ ਜਾਂਦੀਆਂ ਨੇ, ਉਹਨੇ ਕਿਹੜਾ ਜਾਣ ਬੁੱਝ ਕੇ ਉਹ ਬੰਦੇ ਮਾਰੇ ਨੇ, ਇਦਾਂ ਕਹਿ ਕਹਿ ਪੋਸਟਾਂ ਪਾਤੀਆਂ। ਹੁਣ ਉੱਥੋਂ ਦੇ ਜਿਹੜੇ ਗੋਰੇ ਆ ਪੱਕੇ ਵਸਨੀਕ, ਉਹ ਖਿਝ ਚੁੱਕੇ ਆ। ਹੁਣ ਉਹਨਾਂ ਨੇ ਇੱਕ ਕਹਿ ਲਈਏ ਪਟੀਸ਼ਨ ਪਾਉਣੀ ਹੈ ਅਦਾਲਤ ਦੇ ਵਿੱਚ, ਉਹ ਪਟੀਸ਼ਨ ਦੇ ਵਿੱਚ ਉਹ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਇਹ ਬੰਦੇ ਨੇ ਅਮਰੀਕਾ ਦੇ ਵਿੱਚ ਤਿੰਨ ਬੰਦੇ ਮਾਰੇ ਨੇ, ਗਲਤ ਯੂ ਟਰਨ ਲਿਆ ਸੀ, ਵੀ ਸਾਡੇ ਅਮਰੀਕਾ ਦੇ ਕਾਨੂੰਨ ਨੂੰ ਚੈਲੰਜ ਕੀਤਾ ਵੀ ਇਸ ਹਰਜਿੰਦਰ ਸਿੰਘ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਹੋਵੇ। ਉਹ ਪਟੀਸ਼ਨ ਗੋਰੇ ਇਦਾਂ ਪਾਉਣਗੇ। ਇਹ ਉੱਥੇ ਵੀ ਚੱਲ ਪਿਆ। ਤੇ ਹੁਣ ਇਹ ਹੋਇਆ ਕਿਉਂ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦੇ ਲਓ। ਸਾਡੇ ਜਿਹੜੇ ਅਦਾਲਤਾਂ ਦੇ ਵਕੀਲ ਮਾਹਰ ਨੇ, ਉਹ ਕਦੇ ਨਹੀਂ ਇਹ ਕਹਿੰਦੇ ਵੀ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੂਗੀ ਨਾ ਮਿਲੂਗੀ। ਇਹ ਹੱਲਾਸ਼ੇਰੀ ਦਿੰਦੇ ਨੇ ਪੁੱਠੇ ਢੰਗ ਨਾਲ। ਕਿਸੇ ਨੇ ਕਹਿ ਦਿੱਤਾ ਉਹ ਮੁੰਡਾ ਸਿੱਖ ਹੈ ਜੀ, ਸਿੱਖ ਤਾਂ ਹੋਰ ਬਹੁਤ ਨੇ। ਜੇ ਸਿੱਖ ਹੈ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਉਹ ਕਿਸੇ ਕਾਨੂੰਨ ਦੀ ਉਲੰਘਣਾ ਕਰੂਗਾ। ਅੱਛਾ, ਨਾਲ ਇਸ਼ੂ ਕੀ ਬਣਾਇਆ ਕਿ ਦੇਖੋ ਜੀ, ਉਹਦੀ ਪੱਗ ਵੀ ਨਹੀਂ ਉਹਨੂੰ ਦਿੱਤੀ ਬੰਨ੍ਹਣ ਵਾਸਤੇ, ਉਹਨੂੰ ਨੰਗੇ ਸਿਰ ਲੈ ਕੇ ਗਏ ਨੇ। ਲੈ ਗਿਆ, ਅਗਲੇ ਦੀ ਮਰਜ਼ੀ ਹੈ। ਅਸੀਂ ਜਿਹੜੀ ਗੱਲ ਕਹਿਣੀ ਸੀ ਉਹ ਗੱਲ ਅਸੀਂ ਕਹੀ ਨਹੀਂ। ਕਈਆਂ ਨੇ ਤਾਂ ਜਿਹੜੇ ਇੱਥੇ ਮੈਥੋਂ ਹੋਰ ਕੁਝ ਨਿਕਲ ਜਾਣਾ ਕਈ ਵਾਰੀ ਮੂੰਹ ਚੋਂ, ਪਰ ਉਹ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਬੇਵਕੂਫ ਲੋਕ ਹੈ ਜਿਨ੍ਹਾਂ ਨੇ ਵਿਊ ਲੈਣੇ ਹੁੰਦੇ ਆ, ਆਪਣਾ ਚੈਨਲ ਚਲਾਉਣਾ ਹੁੰਦਾ, TRP ਵਧਾਉਣੀ ਹੁੰਦੀ ਆ, ਬਸ ਉਹਦੇ ਕਰਕੇ ਜੋ ਆਇਆ ਮੂੰਹ 'ਚ ਉਹ ਬਕ ਦਿੰਦੇ ਆ। ਆਹ ਦੋ ਚਾਰ ਇੱਥੇ ਮੈਂ ਦੇਖਿਆ ਅੱਜ, ਮੈਨੂੰ ਵੀ ਕਾਲਾਂ ਕੂਲਾਂ ਆਈਆਂ, ਤੁਸੀਂ ਗਿਆਨੀ ਜੀ ਚੁੱਪ ਕਿਉਂ ਨਹੀਂ ਕਰਦੇ, ਤੁਸੀਂ ਖਿਲਾਫ ਬੋਲਦੇ ਹੋ। ਇੱਕ ਧਮਕੀਆਂ ਦੇ ਰਿਹਾ, ਰਿਕਾਰਡਿੰਗ ਆ ਗਈ ਮੇਰੇ ਕੋਲ, ਉਹ ਕਹਿੰਦਾ ਤੂੰ ਬਾਹਰ ਨਿਕਲ ਹੀ ਲੈ, ਕਰ ਲਓ ਗੱਲ। ਵੀ ਤੁਹਾਡਾ ਲੈਣਾ ਨਹੀਂ ਦੇਣਾ ਨਹੀਂ। ਜਿਹੜੇ ਬੰਦੇ ਇੰਡੀਆ ਵਿੱਚ ਬੈਠੇ ਬੰਦੇ ਨੂੰ ਇੱਕ ਗੱਲ ਨਹੀਂ ਕਰਨ ਦੇ ਰਹੇ, ਧਮਕੀਆਂ ਦੇ ਰਹੇ ਹੈ, ਤੇ ਕੀ ਇਹਨਾਂ ਬੰਦਿਆਂ ਨੂੰ ਅਮਰੀਕਾ ਦੇ ਲੋਕ ਪਸੰਦ ਕਰਨਗੇ? ਅਮਰੀਕਾ ਦੇ ਲੋਕ ਐਗਰੀ ਹੋਣਗੇ ਇਹਨਾਂ ਦੇ ਨਾਲ? ਉਹ ਚੰਗਾ ਸਮਝਣਗੇ? ਹਲੇ ਵੀ ਕੁਛ ਨਹੀਂ ਵਿਗੜਿਆ, ਅਕਲ ਤੋਂ ਕੰਮ ਲੈ ਲਓ। ਹੁਣ ਜਿਹੜੀ ਸਿੰਗਣੀ ਤੁਸੀਂ ਛੇੜੀ ਹੈ ਨਾ ਵੀ ਉਸ ਮੁੰਡੇ ਦੀ ਸਜ਼ਾ ਘੱਟ ਹੋਵੇ, ਪਟੀਸ਼ਨ ਪਾਉਣ ਵਾਸਤੇ ਵੱਧ ਤੋਂ ਵੱਧ ਸਾਈਨ ਕੀਤੇ ਜਾਣ, ਉਧਰ ਗੋਰਿਆਂ ਦੇ ਕੋਲੇ ਜਿਹੜਾ ਸਿਸਟਮ ਹੈ ਨਾ, ਉਹ ਸਾਡੇ ਨਾਲੋਂ ਬਹੁਤ ਸਟਰੋਂਗ ਹੈ, ਬਹੁਤ ਤਕੜਾ ਹੈ। ਉਹਨਾਂ ਨੇ ਇਹ ਮੁਹਿੰਮ ਚਲਾਤੀ ਵੀ ਜਿਹੜਾ ਹਰਜਿੰਦਰ ਸਿੰਘ ਨੇ ਟਰੱਕ ਦੇ ਨਾਲ ਐਕਸੀਡੈਂਟ ਕਰਕੇ ਤਿੰਨ ਬੰਦੇ ਮਾਰੇ ਨੇ, ਵੀ ਉਸ ਬੰਦੇ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਇਹ ਗੋਰਿਆਂ ਨੇ ਵਿਰੋਧ ਕਰ ਦਿੱਤਾ। ਤੇ ਪੰਗਾ ਕਿਹਨੇ ਛੇੜਿਆ? ਅਸੀਂ ਜਾਣਬੁੱਝ ਕੇ ਛੇੜਿਆ। ਜਿਹਨੂੰ ਪਤਾ ਨਹੀਂ, ਸਤਾ ਨਹੀਂ ਕਿਸੇ ਗੱਲ ਦਾ, ਵੀਡੀਓ ਚੱਕ ਕੇ ਪਾਤੀ, ਪੋਸਟ ਚੱਕ ਕੇ ਪਾਤੀ।
ਮੈਂ ਤਾਂ ਹੈਰਾਨ ਆ, ਮੈਨੂੰ ਗਾਲਾਂ ਕੱਢਣ ਵਾਲਿਆਂ ਦੀ ਲਾਈਨ ਲੱਗ ਗਈ ਬਹੁਤ ਲੰਬੀ। ਅੱਜ ਘੱਟੋ ਘੱਟ 500-700 ਮੈਸੇਜ ਆਇਆ ਹੋਣਾ ਫੋਨ ਤੇ, ਗਿਆਨੀ ਜੀ ਤੁਸੀਂ ਵੀਡੀਓ ਡਿਲੀਟ ਕਰ ਦਿਓ। ਕਿਉਂ ਕਰ ਦਈਏ ਵੀ? ਜਿੱਥੇ ਐਕਸੀਡੈਂਟ ਹੋਇਆ ਉਹ ਵੀਡੀਓ ਡਿਲੀਟ ਹੋ ਜਾਊਗੀ? ਕਰ ਸਕਦੇ ਹੋ? ਕਿੱਥੇ ਖੜੇ ਆ ਅਸੀਂ? ਅੱਛਾ, ਇੱਕ ਨਾਲ ਗੱਲ ਹੋਰ ਕਹਿਣੀ ਆ। ਆ ਕੁਝ ਨਾ ਸਾਡੇ ਘੜਾਮ ਚੌਧਰੀ, ਜਿਨ੍ਹਾਂ ਨੂੰ ਅਕਲ ਨਹੀਂ ਧੇਲੇ ਦੀ, ਕਹਿੰਦੇ ਅਸੀਂ ਤਾਂ ਅਮਰੀਕਾ ਦੀ ਤਰੱਕੀ ਲਈ ਜਾ ਕੇ ਕੰਮ ਕੀਤਾ। ਅਸੀਂ ਅਮਰੀਕਾ ਦੀ ਤਰੱਕੀ ਲਈ ਕੰਮ ਨਹੀਂ ਕੀਤਾ, ਅਸੀਂ ਆਪਣੇ ਲਈ ਗਏ ਆ ਵੀ ਸਾਨੂੰ ਚਾਰ ਪੈਸਿਆਂ ਦਾ ਰੁਜ਼ਗਾਰ ਮਿਲੇ। ਉਹਨਾਂ ਕੋਲ ਤਾਂ ਹੋਰ ਬਥੇਰੇ ਆ ਜਾਣਗੇ। ਜੇ ਤਰੱਕੀ ਕਰਨੀ ਸੀ ਫਿਰ ਤੁਸੀਂ ਅਮਰੀਕਾ ਜਾ ਕੇ ਕਰਨੀ ਸੀ, ਆਪਣੇ ਮੁਲਕ ਦੀ ਕਿਉਂ ਨਹੀਂ ਕਰਦੇ? ਇੱਥੇ ਬੈਠ ਕੇ ਕਰੋ ਨਾ। 45 45, 50 50 ਲੱਖ ਰੁਪਇਆ ਜਾ ਕੇ ਲਾ ਕੇ ਜਾ ਰਹੇ ਹੋ, ਆਪਣੇ ਮੁਲਕ ਵਿੱਚ ਲਾਓ ਨਾ। ਤੁਹਾਨੂੰ ਪਤਾ ਹੈ ਕਿੰਨੀ ਇਕਨੋਮੀ ਤਕਰੀਬਨ ਸਾਲਾਨਾ ਘਟ ਰਹੀ ਹੈ ਇੰਡੀਆ ਦੀ? ਅੰਦਾਜ਼ਾ ਹੈਗਾ ਕੋਈ? ਹਜ਼ਾਰਾਂ ਸਟੂਡੈਂਟ ਜਾ ਰਹੇ ਇੱਥੋਂ, ਹਜ਼ਾਰਾਂ ਬੰਦੇ 50-50 ਲੱਖ ਦਾ ਵੀਜ਼ਾ ਲੈ ਕੇ ਜਾ ਰਹੇ ਨੇ। ਉਹ ਇਕਨੋਮੀ ਕਿਹਦੀ ਘਟ ਰਹੀ ਹੈ? ਅਖੇ ਜੀ ਅਸੀਂ ਅਮਰੀਕਾ ਨੂੰ ਪੈਰਾਂ ਸਿਰ ਕੀਤਾ ਹੈ, ਸਾਡਾ ਹੱਕ ਬਣਦਾ ਉੱਥੇ। ਬਾਈ ਜੀ, ਇੱਕ ਬੇਨਤੀ ਕਰਨ ਲੱਗਾ, ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਹੈ। ਜਿਵੇਂ ਸਾਡੇ ਪੰਜਾਬ ਦੇ ਵਿੱਚ ਯੂਪੀ ਬਿਹਾਰ ਤੋਂ ਪ੍ਰਵਾਸੀ ਆਉਂਦੇ ਨਾ, ਅਸੀਂ ਭਈਆ ਸ਼ਬਦ ਵਰਤਦੇ ਹਾਂ, ਆਉਂਦੇ ਨੇ ਨਾ, ਅਸੀਂ ਕਿੱਦਾਂ ਟਰੋਲ ਕਰਦੇ ਹਾਂ ਕਿ ਭਈਏ ਭਜਾ ਦਿਓ, ਪੰਜਾਬ ਬਚਾ ਲਓ, ਇਦਾਂ ਕਹਿੰਦੇ ਨਾ, ਭਈਏ ਭਜਾਓ ਪੰਜਾਬ ਬਚਾਓ, ਇਦਾਂ ਕਹਿੰਦੇ ਨਾ। ਹੁਣ ਅਮਰੀਕਾ ਕੈਨੇਡਾ ਦੇ ਲੋਕ ਵੀ ਇਹ ਕਹਿਣ ਲੱਗੇ ਕਿ ਭਾਰਤੀ ਭਜਾਓ, ਅਮਰੀਕਾ ਕੈਨੇਡਾ ਬਚਾਓ। ਜਾਣੀ ਕਿ ਜਿਵੇਂ ਸਾਡੇ ਪੰਜਾਬ ਵਿੱਚ ਯੂਪੀ ਬਿਹਾਰ ਤੋਂ ਭਈਏ ਆਉਂਦੇ ਨਾ ਪ੍ਰਵਾਸੀ, ਉਦਾਂ ਅਸੀਂ ਵੀ ਕੈਨੇਡਾ ਅਮਰੀਕਾ ਦੇ ਭਈਏ ਆ, ਐਦੋਂ ਵੱਧ ਕੁਛ ਨਹੀਂ। ਇਹ ਗੱਲਾਂ ਕੌੜੀਆਂ ਨੇ। ਹੁਣ ਪੰਗਾ ਪਾਤਾ, ਹੁਣ ਅਗਲੇ ਦਾ ਪਰਿਵਾਰ ਪਿੱਟੀ ਜਾਂਦਾ, ਉਹਦੀ ਮਾਂ ਬਜ਼ੁਰਗ, ਉਹਦੀ ਅੱਜ ਵੀਡੀਓ ਆਈ ਛੋਟੀ ਜਿਹੀ, ਉਹ ਵਿਚਾਰੀ ਪਿੱਟ ਰਹੀ ਹੈ। ਜਿਹਦਾ ਪੁੱਤ ਵਿਛੜਦਾ ਉਹਨੂੰ ਪਤਾ ਹੈ ਨਾ। ਤੁਸੀਂ ਬਲਦੀ ਤੇ ਤੇਲ ਪਾ ਪਾ ਕੇ ਭਾਂਬੜ ਬਾਲਤਾ। ਕੋਈ ਗੱਲ ਯਾਰ ਕਿਸੇ ਕਾਨੂੰਨੀ ਤੌਰ ਤੇ ਵਧੀਆ ਤਰੀਕੇ ਨਾਲ ਕਰ ਲਿਆ ਕਰੋ ਵੀ ਜਿਹੜਾ ਤੁਹਾਡੀ ਕਹੀ ਗੱਲਬਾਤ ਦਾ ਕਿਸੇ ਤੇ ਵਧੀਆ ਤਰੀਕੇ ਨਾਲ ਅਸਰ ਹੋਵੇ। ਤੁਸੀਂ ਤਾਂ ਸਿੱਧੀਆਂ ਧਮਕੀਆਂ ਦੇ ਰਹੇ ਹੋ ਯਾਰ, ਅਰਦਾਸਾਂ ਕਰ ਰਹੇ ਨੇ ਬੰਦੇ, ਅਖੰਡ ਪਾਠ ਕਰਾ ਰਹੇ ਨੇ। ਇੱਕ ਨੇ ਅੱਜ ਪੋਸਟ ਪਾਤੀ ਕਿ ਬਾਬਾ ਦੀਪ ਸਿੰਘ ਦੇ ਅਖੰਡ ਪਾਠ ਕਰਾ ਦਿਓ ਤੇ ਉਹ ਮੁੰਡੇ ਦੀ ਸਜ਼ਾ ਮਾਫ ਹੋ ਜੂ। ਜੇਲ੍ਹਾਂ ਭਰੀਆਂ ਪਈਆਂ ਨੇ, ਬਾਬਾ ਦੀਪ ਸਿੰਘ ਕਿਹਨੂੰ ਕਿਹਨੂੰ ਮਾਫ ਕਰ ਦੂਗਾ, ਕਿਹਦੀ ਕਿਹਦੀ ਸਜ਼ਾ ਮਾਫ ਕਰਾ ਦੂਗਾ? ਆਪਣੇ ਪੰਜਾਬ ਦੇ ਵਿੱਚ ਕਿੰਨੀਆਂ ਜੇਲ੍ਹਾਂ ਨੇ, ਗਿਣ ਕੇ ਦੇਖ ਲਿਓ, ਕਿੱਡੇ ਕਿੱਡੇ ਕ੍ਰਿਮੀਨਲ ਬੈਠੇ ਆ। ਫਿਰ ਤਾਂ ਅਖੰਡ ਪਾਠ ਕਰਾ ਦਿਆ ਕਰਨ, ਫਿਰ ਤਾਂ ਸਰਕਾਰ ਨੂੰ ਜੇਲ੍ਹਾਂ ਬਣਾਉਣ ਦੀ ਲੋੜ ਹੀ ਨਹੀਂ। ਇਹ ਬੇਨਤੀ ਪ੍ਰਵਾਨ ਕਰਿਓ, ਓਨੀ ਕੁ ਗੱਲ ਕਰਿਓ ਜਿਹੜੀ ਗੱਲ ਕਾਨੂੰਨ ਦੇ ਦਾਇਰੇ ਵਿੱਚ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।